Gurmat Mela ਪਿੰਡ ਧੁੰਨ ਢਾਏ ਵਾਲਾ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾ ਵਾਲਾ, ਰਣਧੀਰ ਸਿੰਘ ਧੀਰਾ ਧੁੰਨ ਢਾਏ ਵਾਲਾ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਨੇੜੇ ਚੋਹਲਾ ਸਾਹਿਬ ਪਿੰਡ ਧੁੰਨ ਢਾਏ ਵਾਲਾ ਵਿਖੇ ਗੁਰਦੁਆਰਾ ਸ਼ਹੀਦ ਸਿੰਘਾਂ ਦੇ ਦਰਬਾਰ ਤੇ ਸਾਲਾਨਾ ਗੁਰਮਤਿ ਜੋੜ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਸਮੂਹ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਮਿਤੀ ਦਸ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਰੋਜ਼ ਮਿਤੀ ਅੱਠ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਆਰੰਭ ਕੀਤੇ ਗਏ, ਜਿਨ੍ਹਾਂ ਦੇ ਭੋਗ ਅੱਜ ਮਿਤੀ ਦਸ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ 'ਚ ਧਾਰਮਿਕ ਦੀਵਾਨ ਸੱਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ, ਰਾਗੀ, ਢਾਡੀ, ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਵੀ ਆਪਣੀ ਹਾਜ਼ਰੀ ਲਵਾਉਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਦਰਬਾਰ ਤੇ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਦੱਸ ਰਹੇ ਹਨ ਜਥੇਦਾਰ ਬਲਦੇਵ ਸਿੰਘ ਜੀ, ਉਹਨਾਂ ਨਾਲ ਖੜੀ ਸਮੂਹ ਮੇਲਾ ਪ੍ਰਬੰਧਕ ਕਮੇਟੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਰਦਾਰ ਬਲਦੇਵ ਸਿੰਘ ਜੀ, ਅੱਜ ਆ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ, ਕਿਸ ਪਿੰਡ ਵਿੱਚ ਤੇ ਕਿਸ ਜਗ੍ਹਾ ਤੇ ਖੜੇ ਆਪਾਂ, ਕਿਸ ਸੰਬੰਧ ਵਿੱਚ ਇਕੱ- ਇਕੱਠ ਦਿਖ ਰਿਹਾ ਏ?
ਇਹ ਬਾ ਬਾਬੇ ਸ਼ਹੀਦਾਂ ਸਿੰਘਾਂ ਦਾ ਡੇਰਾ ਏ। ਦੋ ਪਿੰਡ ਜੇ ਜੋੜ ਮੇਲਾ ਮਨਾਉਂਦੇ ਆ, ਕਰਮੂ ਵਾਲਾ ਤੇ ਧੁੰਨ। ਧੁੰਨਾਂ ਦੀ ਜੂਹ 'ਚ ਡੇਰਾ ਪੈਂਦਾ ਬਾਬੇ ਸ਼ਹੀਦਾਂ ਸਿੰਘਾਂ ਦਾ। ਸਾਉਣ ਦੇ ਮਗਰਲੇ ਐਤਵਾਰ ਜੋੜ ਮੇਲਾ ਹਰ ਹੁੰਦਾ ਵਾ। ਦੋਵੇਂ ਨਗਰ ਤੇ ਬਈਕਾਂ ਘੜਕੇ ਦੀਆਂ ਰਲ ਕੇ ਸੰਗਤ ਜੋੜ ਮੇਲਾ ਮਨਾਉਂਦੀਆਂ ਬਹੁਤ ਸ਼ਰਧਾ ਭਾਵਨਾ ਨਾਲ। ਸਵੇਰੇ ਇੱਥੇ ਦੀਵਾਨ ਵੀ ਸਜਣੇ ਆ ਮਹਾਰਾਜ ਦੀਆਂ ਰੌਣਕਾਂ, ਮੇਲੇ, ਸ਼ਹੀਦੀ ਰਗੜੇ, ਬਹੁਤ ਮਹਾਰਾਜ ਦੇ ਸਥਾਨ ਹੈ ਇੱਥੇ, ਸ਼ਹੀਦੀ ਰਸਤਾਂ ਚੜ੍ਹਦੀਆਂ ਵਾ। ਮਹਾਰਾਜ ਜੋ ਵੀ ਮਨ ਇੱਥੋਂ ਕੋਈ ਭਾਵਨਾ ਲੈ ਕੇ ਆਉਂਦਾ, ਮਨ ਇੱਛਾ ਉਹਦੀਆਂ ਪੂਰੀਆਂ ਬਾਬੇ ਸ਼ਹੀਦ ਸਿੰਘ ਕਰਦੇ ਆ। ਇੱਥੇ ਮਹਾਂਪੁਰਸ਼ਾਂ ਦੀ ਸੇਵਾ ਚੱਲਦੀ ਆ ਇਸ ਇਲਾਕੇ 'ਚ। ਬਾਬੇ ਤਾਰਾ ਹੂੰ ਜੀ, ਬਾਬੇ ਦਇਆ ਹੂੰ ਜੀ, ਉਹ ਇਲਾਕੇ ਨੂੰ ਮਹਾਂਪੁਰਸ਼ਾਂ ਦਾ ਇੱਥੇ ਹੱਥ ਆ ਦੋ ਨਗਰਾਂ 'ਤੇ। ਇਸ ਇਲਾਕੇ 'ਚ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਪ੍ਰਗਟ ਆ ਤੇ ਦੋਵੇਂ ਨਗਰ ਜੋੜ ਮੇਲਾ ਰਲ ਕੇ ਮਨਾਉਂਦੇ ਆ। ਤੇ ਸਵੇਰੇ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਸਗ ਦਰਸ਼ਨ ਕਰਨੇ ਆ। ਮਹਾਰਾਜ ਹਾਜ਼ਰੀ ਭਰੋ, ਮਹਾਰਾਜ ਮਿਹਰ ਕਰੇ, ਮਹਾਰਾਜ ਦਇਆ ਕਰਨ ਬਾਬੇ ਸ਼ਹੀਦ ਸਿੰਘ ਸੱਚੇ ਪਾਤਸ਼ਾਹ। ਕਰਮੂ ਵਾਲਿਆ ਤੇ ਧੁੰਨ ਤੇ ਬਈਕਾਂ ਜੋੜ ਮੇਲਾ ਸਾਉਣ ਦੇ ਮਗਰਲੇ ਐਤਵਾਰ ਮਨਾਇਆ ਜਾਂਦਾ। ਮਹਾਰਾਜ ਮਿਹਰ ਕਰੇ ਸੱਚੇ ਪਾਤਸ਼ਾਹ, ਬਾਬੇ ਸ਼ਹੀਦ ਸਿੰਘ ਸੱਚੇ ਪਾਤਸ਼ਾਹ ਹਰ ਇੱਕ ਨੂੰ ਖੁਸ਼ੀਆਂ ਪ੍ਰਾਪਤ ਕਰੇ। ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਨੂੰ ਖੁਸ਼ੀਆਂ ਦੇਵੇ, ਖੁੱਲ੍ਹੇ ਗੱਫੇ ਦੇਵੇ। ਮਹਾਰਾਜ ਸੱਚੇ ਪਾਤਸ਼ਾਹ, ਇਹ ਬੇਨਤੀ ਆ ਗੁਰੂ ਕੀਆਂ ਸੰਗਤਾਂ ਨੂੰ, ਸਵੇਰੇ ਜੋੜ ਮੇਲਾ ਐਤਵਾਰ ਗੁਰੂ ਕੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਚੜ੍ਹ ਕੇ ਦਰਸ਼ਨ ਦਿਓ। ਮਹਾਰਾਜ ਮਿਹਰ ਕਰੇ।
ਤੁਹਾਡਾ ਕਹਿਣ ਦਾ ਮਤਲਬ ਕੱਲ੍ਹ ਨੂੰ ਭਾਰੀ ਦੀਵਾਨ ਸਜਣਗੇ ਜਿਸ ਵਿੱਚ
ਹਾਂ, ਭਾਰੀ ਦੀਵਾਨ ਸਜਣਗੇ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ। ਹਰ ਜੋੜ ਮੇਲੇ ਤੇ ਸੱਚੇ ਪਾਤਸ਼ਾਹ ਦੀਆਂ ਮਿਹਰਾਂ ਹੁੰਦੀਆਂ ਵਾ। ਸਿੱਖ ਸੰਗਤਾਂ ਵੱਧ ਚੜ੍ਹ ਕੇ ਜੋੜ ਮੇਲਾ ਹਰਕੀ ਦੀ ਤੇ ਗੁਰੂ ਕੀ ਸੰਗਤ ਨੇ ਇੱਥੇ ਸ਼ਤੌਤ ਵੀ ਬਣਾਈ ਆ। ਜੋ ਜੋ ਕਰਦੀ ਸੰਗਤ ਹੀ ਕਰਦੀ ਆ। ਧੁੰਨਾ ਦੀ, ਕਰਮੂ ਵਾਲੇ ਦੀ ਤੇ ਬਈਕਾਂ ਇਲਾਕੇ ਦੀ ਸੰਗਤ ਆ। ਮਹਾਰਾਜ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਦੇਵ ਮਹਾਰਾਜ ਇਹਨਾਂ ਦੇ ਸੰਗਤਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਣ। ਗੁਰੂ ਸਾਹਿਬ ਆਪ ਸੇਵਾ ਕਰਾਉਣ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਸਾਹਿਬ ਜੀ ਮਹਾਰਾਜ ਇਹਨਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਣ। ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ, ਬਾਬਾ ਸੋਹਣ ਸਿੰਘ, ਬਾਬਾ ਦਇਆ ਹੋ, ਇਹਨਾਂ ਨੂੰ ਖੁਸ਼ੀਆਂ ਦੇਣ। ਮਹਾਰਾਜ ਜੋ ਵੀ ਮੰਗਣ ਇੱਥੋਂ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਭਾਵਨਾ ਪੂਰੀ ਕਰੇ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਹ ਘਰ 'ਚੋਂ ਖੁਸ਼ੀਆਂ ਪ੍ਰਾਪਤ ਕਰਨ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਜੈਕਾਰਾ ਲਾ ਦਿਓ।
ਜਗਾਰੇ ਜਗਾਰੇ ਜਗਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਬਾਬੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਪੁਰੇ ਅਕਾਲ।
ਸਤਿ ਸ੍ਰੀ ਅਕਾਲ।
ਕਿਤਿਆਂ ਬਾਜਾਂ ਵਾਲਿਓ ਸਤਿਗੁਰੂ ਰੱਖਿਓ ਬਿਰਦ ਬੜੀ ਦੀ ਲਾਜ। ਸਿੱਧੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਸਾਹਿਬ ਦੇ ਸਿੰਘ ਸਾਹਿਬ ਜੀਓ, ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ ਖਾਲਸੇ ਦੀ ਵਾਹਿਗੁਰੂ ਜੀ ਫਤਿਹ। ਚੜ੍ਹੀ ਜਾਵੇ, ਲੰਮੀ ਜਾਵੇ, ਸੌ ਕੋ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।